ਅੱਜ ਪੜ੍ਹਨ ਨਹੀਂ ਗਿਆ ਓਏ ਉੱਥੇ?
ਜਾ ਆਇਆ।
ਛੇਤੀ ਆ ਗਿਆ ਅੱਜ ਹਰਾ ਵੱਢਣ, ਕੀ ਗੱਲ ਆ, ਇਹੋ ਜਿਹਾ ਚੱਕਰ ਪੈ ਗਿਆ? ਜਾਣਾ ਕਿਤੇ?
ਉਹ ਜਾਣਾ ਕਾਹਨੂੰ ਆ?
ਹਾਂ।
ਮੈਂ ਤਾਂ ਸਟੇਡੀਅਮ ਜਾਂਦਾ ਸੀ।
ਸਟੇਡੀਅਮ ਕੀ ਕਰਨੇ ਆਉਣਾ ਹੁੰਦਾ?
ਹਾਂ, ਦੋ ਟੁੱਟ ਲਾਇਆ ਈ ਏ ਖੇਡਣ ਨੂੰ।
ਕੀ ਖੇਡਦੇ ਹੁੰਦੇ ਉੱਥੇ?
ਉਹ ਕਦੇ ਕਿਸੇ ਨੂੰ ਫੜ ਕੇ ਢਾਹ ਲਿਆ, ਕਦੇ ਕਿਸੇ ਨੂੰ ਫੜ ਕੇ ਢਾਹ ਲਿਆ, ਹੋਰ ਦੱਸ।
ਕੱਖ ਬਹੁਤ ਕਰੇ ਨੇ ਹਰੇ ਚ ਓਏ, ਕੀ ਪਾਉਣੇ ਹੁੰਦੇ ਹੋ ਇਹੋ ਜਿਹਾ? ਮਚਾਇਆ ਪਿਆ ਪਤੰਦਰਾ ਉਹੀ ਹਰਾ ਦਾ ਥੱਲੋਂ ਤੇਰਾ। ਆ ਤੂੰ ਹੀ ਵੱਢਦਾ ਹੁੰਦਾ ਸਾਰਾ?
ਹੋਰ ਮੇਰੀ ਕੰਮ ਨੇ।
ਮਚਾਇਆ ਪਿਆ ਜਮਾਂ। ਕੀ ਚੱਕਰ ਕੀ ਪੈ ਗਿਆ ਹੁਣ, ਉਲਝਿਆ ਜਿਹਾ ਕਿਉਂ ਫਿਰਦਾ, ਉੱਟ ਲਿਆ ਜਾ।
ਦਾਤੀ ਨਹੀਂ ਹੈਗੀ।
ਦਾਤੀ ਲੈ ਕੇ ਆਉਣੀ ਸੀ ਘਰੋਂ। ਇੱਥੋਂ ਕਿਸੇ ਦੇ ਵਾਢੇ ਚੋਂ ਚੱਕ ਲਿਆ ਨਹੀਂ। ਹੈਂ ਓਏ?
ਹੈਂ?
ਵਾਢੇ ਚੋਂ ਚੱਕ ਲਿਆ ਕਿਸੇ ਦੇ ਚੋਂ ਨਹੀਂ।
ਦਾਤੀ।
ਦਾਤੀ ਹੁਣ ਇੱਥੋਂ ਤੈਨੂੰ ਕਿੱਥੇ ਮਿਲੂ? ਕੱਲ੍ਹ ਕਿੱਥੇ ਵੱਢਿਆ ਸੀ, ਉੱਥੇ ਪਈ ਹੋਊ।
ਉਹ ਉੱਥੇ ਧਰ ਕੇ ਭੁੱਲ ਗਿਆ ਯਾਰ, ਆ ਜਾ।
ਮਿਲ ਗਈ ਉਹ ਦਾਤੀ? ਕਿੱਥੋਂ ਚੱਕ ਲਿਆਂਦੀ?
ਕੋਠੇ 'ਚ ਪਈ ਸੀ।
ਅੱਛਾ, ਮੈਂ ਕਿਹਾ ਪਤਾ ਨਹੀਂ ਕਿਸੇ ਦੇ ਵਾਢੇ ਚੋਂ ਲਿਆ ਆ।
ਓਹੋ, ਇਹ ਵਾਢੇ ਤੋਂ ਨਹੀਂ ਚੱਕਦੇ।
ਕਿਵੇਂ ਹੁਣ ਵੱਢੇਗਾ ਕਿਵੇਂ ਇਹਨੂੰ ਐ ਖੜ ਕੇ?
ਬਾਬੇ, ਆਹ ਵੱਢਣਾ ਬਹੁਤ ਔਖਾ। ਇਹ ਜੇ ਕਿਵੇਂ ਨੂੰ ਵੱਢਣਾ ਆਉਂਦਾ ਹੋਵੇ, ਡਿੱਗਿਆ ਹੋਇਆ।
ਡਿੱਗਿਆ ਹੋਇਆ ਤਾਂ ਵਢਾ ਦਿੰਦੇ ਆ ਕਿਸੇ ਨੂੰ, ਹੁਣ ਲੈ ਜਾਣਗੇ।
ਹੈਂ?
ਹੁਣ ਲੈ ਜਾਣਗੇ, ਵਢਾ ਦਿੰਦੇ ਆ ਕਿਸੇ ਨੂੰ।
ਉਹ ਸਾਲਾ ਫਿਰ ਸਾਡੇ ਡੰਗਰ ਕੀ ਖਾਣਗੇ?
ਹੁਣ ਚਾਰ ਲੈ ਲਾਂਗੇ ਮੁੱਲ ਆਪਾਂ, ਨਾਲੇ ਵੱਢਣਾ ਨਹੀਂ ਪਊ।
ਫਿਰ ਦੁੱਧ ਚੋਂ ਮੁਸ਼ਕ ਮਾਰੂ।
ਨਹੀਂ ਮਾਰਦਾ ਨਹੀਂ।
ਬਾਬਾ, ਇੱਕ ਕਮੈਂਟ 'ਚ ਐਂ ਜ਼ਰੂਰ ਦੱਸਿਓ, ਜਿਹੜਾ ਕਹਿੰਦੇ ਨੇ ਲੋਕ ਚਾਰ ਪਾ ਕੇ ਮੈਸਾਂ ਤੋਂ ਦੁੱਧ ਚੋਂ ਮੁਸ਼ਕ ਮਾਰਦਾ, ਇਹ ਗੱਲ ਸਹੀ ਆ ਕਿ ਝੂਠ ਆ?
ਦੱਸਿਓ ਬਾਈ ਮੁੰਡੇ ਨੂੰ ਜ਼ਰੂਰ, ਫਿਰ ਅਗਲੀ ਵਾਰ ਚਾਰ ਪਵਾਵਾਂਗੇ। ਤਾਂ ਇੱਕ ਹੀ ਇਹਨੇ ਵੇਚੀ ਆ ਮੱਕੀ।
ਇੱਕ ਹੀ ਮੈਂ ਵੇਚਤੀ ਬਾਈ ਮੱਕੀ, ਚਾਰ ਪਾਉਣਾ ਸੀ।
ਚਾਰ ਪਾਉਣਾ ਸੀ, ਇਹਨੇ ਵੇਚੀ ਆ ਇੱਕ ਹੀ ਮੁੰਡੇ ਨੇ।
ਕਹਿੰਦੇ ਦੁੱਧ ਚੋਂ ਮੁਸ਼ਕ ਮਾਰਦਾ।
ਹੁਣ ਆਹ ਹਰੇ ਚੋਂ ਵੀ
ਡਰਦੇ ਮਾਰਿਆਂ ਨੇ ਮੱਕੀ ਵੇਚਤੀ।
ਹਰੇ ਚੋਂ ਵੀ ਆਊ ਸਰਨ ਸਿਆਂ, ਜਿਹੜੇ ਹਿਸਾਬ ਨਾਲ ਹਰਾ ਹੈ।
ਹਰੇ ਚੋਂ ਨਹੀਂ ਕੋਈ ਚੱਕਰ ਆ।
ਹੁਣ ਇੱਥੋਂ ਵੱਢੇਗਾ ਸਾਰਾ, ਹੈਂ ਓਏ?
ਹੁਣ ਇੱਥੋਂ ਵੱਢੂ। ਇੱਕ ਬਈ ਆ ਉਹ ਹਰਾ ਦਿਖਾ, ਇਹ ਕਿਵੇਂ ਵੱਢਿਆ ਜਾਊ, ਐਂ ਦੱਸੋ।
ਉਹ ਤਾਂ ਪੁੱਛਦੇ ਆਪਾਂ ਬਾਅਦ ਚੋਂ, ਸਾਰਿਆਂ ਨੂੰ ਪੁੱਛਦੇ ਨੇ, ਤੂੰ ਵੱਢ ਫਿਰ।
ਹਾਂ, ਬਸ ਉਧਰ ਬਣਾ ਵੀਡੀਓ।
ਮਸੀਤ ਬਾਬਾ ਬੋਲ ਪਿਆ ਮਸੀਤ 'ਚ। ਫਿਰ ਕਿੰਨੇ ਵਜੇ ਜਾਣਾ ਗਰਾਊਂਡ 'ਚ?
ਉਹ ਜਾਣਾ ਤਾਂ 4 ਵਜੇ ਸੀ।
ਹੁਣ ਫਿਰ 4 ਤਾਂ ਵੱਜ ਗਏ ਹੋਣਗੇ।
5 ਵੱਜ ਗਏ ਹੁਣ।
ਫੇਰ ਘੰਟਾ ਲੇਟ ਹੋ ਗਿਆ, ਦੇਖ ਲੈ।
ਘੰਟਾ ਲੇਟ ਹੋ, ਘੰਟਾ ਲੇਟ ਫਿਰ ਮੈਂ ਉਧਰੋਂ ਆਊਂ।
ਰਾਤ ਸੁੱਤਾ ਵੀ ਨਹੀਂ ਤੂੰ।
ਉਹ ਰਾਤ ਮੈਂ ਸੁੱਤਾ ਨਹੀਂ, ਫਿਰ ਉਧਰ ਬਾਬੇ ਸਿੱਧਾਂ ਦੇ ਵਗ ਗਏ ਸੀ।
ਰਾਤ ਤਾਂ ਭੂਤਾਂ ਲੱਭਦਾ ਫਿਰਦਾ ਰਿਹਾ, ਹੈਂ?
ਓਏ ਹੋਰ, ਪਏ ਨਾ ਭੂਤਾਂ ਤਾਂ ਥਾਈਆਂ ਨਹੀਂ।
ਹਾਂ।
ਜਿਹੜੀਆਂ ਗਾਲਾਂ ਪਈਆਂ ਵਾਧੂ ਦੀਆਂ ਪੈ ਗਈਆਂ।
ਉਹ ਇੱਕ ਮਗਰਾਈ ਜਿਹੀ ਕੀ ਚੱਕੀ ਫਿਰਦੇ ਸੀ ਮਰੀ ਹੋਈ ਉਹ?
ਉਹ ਮਗਰਾਈ ਨਹੀਂ ਸੀ ਯਾਰ।
ਹਾਂ।
ਅਸੀਂ ਭੂਤਾਂ ਲੱਭਦੇ ਲੱਭਦੇ ਵੀਡੀਓ ਤੇ ਦੱਸਿਆ ਸੀ।
ਹਾਂ।
ਸਾਨੂੰ ਆਇਆ ਉਹ ਕਿਸੇ ਭੂਤ ਦਾ ਕਾਰਨਾਮਾ।
ਉਹੀ ਬਣੀ ਹੋਈ ਸੀ ਉਹ, ਉਹਨੇ ਆਪਦਾ ਉਹ ਬਦਲ ਲਿਆ ਰੂਪ।
ਹਾਂ, ਉਹ ਭੈਣ ਮਰੀ ਕਿਵੇਂ ਪਈ ਸੀ, ਐ ਨਹੀਂ ਪਤਾ।
ਨਾਲੇ ਰਾਤ ਨੂੰ ਕਿਹੜਾ ਕੋਈ ਗੱਡੀ ਸੀ ਉੱਥੇ?
ਹਾਂ।
ਉਹੀ ਤੀ ਉਹ। ਐ ਨਾ ਜਾਇਆ ਕਰੋ ਹਨੇਰੇ ਚ ਨਾਲੇ ਇੰਨੇ ਚ।
ਉਹ ਨੇਰੇ ਦੀ ਗੱਲ ਨਹੀਂ, ਉਹ ਬਸ ਕੋਈ ਹੋ ਗਈ ਸੀ ਗੱਲ।
ਹਿੰਡ ਜੀ ਹੋ ਗਈ ਸੀ।
ਇੱਕ ਆ ਭੈਣ ਦਾ ਯਾਰ ਫੋਨ ਦਾ ਹੀਲਾ ਦੱਸ ਦੋ।
ਫੋਨ ਤਾਂ ਬੰਦ ਕਰਕੇ ਵੱਢਿਆ ਕਰ ਹਰਾ ਹੁਰਾ, ਫੋਨ ਨਾ ਚੱਕਿਆ ਕਰ ਵਿੱਚ ਕਿਸੇ ਦਾ। ਅਗਲਾ ਤਾਂ ਵਿਹਲਾ।
ਫੋਨ ਬਿੰਦ ਕੁ ਬਾਅਦ ਫੋਨ ਆਈ ਜਾਂਦੇ ਹੁੰਦੇ ਆ।
ਖੇਡਣ ਵਾਲਿਆਂ ਦੇ ਹੀ ਆਉਂਦੇ ਹੋਣਗੇ।
ਉਹ ਹੋਰ ਚੱਲ ਜਾ ਕੇ ਕਹੇ ਹੁੰਦੇ ਆ 2 ਮਿੰਟ, ਹੈਲੋ, ਹਰਾ ਵੱਢ ਕੇ ਲਾਉਣਾ।
ਕੰਮ ਕਰਦੇ ਆ ਕਿ ਪੁੱਤ।
ਹਾਂ।
ਇਹ ਵਿਹਲੇ ਹੀ ਕਰਦੇ ਨੇ।
ਇੱਕ ਤਾਂ ਭੈਣ ਆ, ਜਿਨ੍ਹਾਂ ਦੀਆਂ ਸਹੇਲੀਆਂ ਨਹੀਂ ਹੁੰਦੀਆਂ ਉਹਨਾਂ ਦੇ ਮਿੱਤਰ ਤੰਗ ਕਰਦੇ ਆ।
ਹਾਂ।
ਜਿਨ੍ਹਾਂ ਦੇ ਮਿੱਤਰ ਭੈਣ ਹੁੰਦਾ ਨਾ, ਸਹੇਲੀਆਂ ਤੰਗ ਕਰਦੀਆਂ ਨੇ।
ਇਹ ਕੀ ਚੱਕਰ ਪੈ ਗਿਆ?
ਉਧਰੋਂ ਮਿੱਤਰ, ਉਧਰੋਂ ਉਹ।
ਇਹ ਕੀ ਚੱਕਰ ਆ?
ਇਹ ਪਤਾ ਨਹੀਂ ਕੀ ਚੱਕਰ ਹੈ, ਟੂਣਾ ਬਹੁਤ ਹੈ ਭੈੜਾ।
ਹਾਂ। ਅੱਗੇ ਤਾਂ ਤੇਰੇ ਨਾਲ ਬੱਬੂ ਆਉਂਦਾ ਹੁੰਦਾ ਸੀ ਵਢਾਉਣ ਹਰਾ, ਹੁਣ ਹਟ ਗਿਆ ਹੁਣ?
ਉਹ ਪਟਿਆਲੇ ਗਿਆ ਹੋਇਆ ਫਿਰ ਮੁੰਡਾ।
ਅੱਛਾ, ਪਟਿਆਲੇ ਵਾਲਾ ਹੋ ਗਿਆ, ਪੂਪਾ ਬਣਦਾ ਹੈ ਪਟਿਆਲੇ ਵਾਲਾ।
ਉਹ ਪੂਪਾ ਕਾਹਨੂੰ ਬਣਦਾ ਵਿਚਾਰੇ ਨੇ।
ਹਾਂ, ਪੜ੍ਹਦਾ ਉੱਥੇ?
ਉਹ ਚੱਲਦੇ ਆ ਪ੍ਰੈਕਟੀਕਲ।
ਅੱਛਾ, ਕੀ ਕਰਨ ਲੱਗ ਗਿਆ ਉਹ?
ਐ ਨਹੀਂ ਪਤਾ ਯਾਰ।
ਊਈਂ ਨਾ ਫਿਰਦਾ ਹੋਵੇ ਕਿਤੇ।
ਉਹ ਮੈਂ ਕਿਹਾ ਚੱਲ ਪੜ੍ਹ ਲੈਣ ਦੇ ਜਵਾਕ ਨੂੰ ਚਾਰ ਅੱਖਰ।
ਹੁਣ ਆ ਜਵਾਕ ਆੜੀ ਆਉਂਦਾ ਤੇਰਾ ਨਾਲ ਹੈ?
ਹਾਂ, ਉਹ ਬੈਠਾ ਦੇਖ, ਵੱਟ ਨਾਲ ਖੂੰਜੇ ਲਾਇਆ।
ਇਹ ਐਂ ਕਿਉਂ ਬੈਠਾ ਉਰੇ? ਹੈਂ?
ਕਹਿੰਦਾ ਗਰਮੀ ਬਹੁਤ ਹੈ।
ਆ ਜਾ ਬਾਈ, ਵਢਾ ਹਰਾ ਨਾਲ। ਲੈ, ਉਹ ਤਾਂ ਕਹਿੰਦਾ ਆਪੀ ਵੱਢ ਲੂ ਇਹ। ਹੈ ਸਰਨ?
ਉਹ ਅਸੀਂ ਫਿਰ ਜਿਹੜੇ ਬੰਦੇ ਨੂੰ ਨਾਲ ਲਿਆਉਣਾ, ਕੰਮ ਨਹੀਂ ਲਾਉਂਦੇ।
ਅੱਛਾ, ਥੋੜਾ ਹੀ ਵੱਢਣਾ ਹੋਊ ਤਾਂ, ਕਿਹੜਾ ਬਾਹਲਾ ਵੱਢਣਾ, ਖੰਗੂੜਾ ਫਾਰਮ ਦਾ ਵੱਢਣਾ।
ਵੱਢਦੇ ਆ।
ਹੈਂ?
2 ਦਿਨ ਦਾ।
ਕਿਉਂ, ਜਾਣਾ ਕਿਤੇ?
ਉਹ ਨਹੀਂ, ਫਿਰ ਟਰੈਕਟਰ ਤੇ ਤੇਲ ਵੱਧ ਫੂਕਿਆ ਜਾਂਦਾ।
ਅੱਛਾ, ਟਰੈਕਟਰ ਤੇ ਲਿਆਣ ਕਰਕੇ। ਨਾ ਸਪਾਰ ਗਿਆ ਸੀ ਤੂੰ ਪਰਸੋਂ?
ਹੈਂ?
ਮੇਲੇ ਤੇ ਗਿਆ ਸੀ ਸਪਾਰ। ਅੱਜ ਨਹੀਂ ਜਾਣਾ ਕਿ ਮੁੱਕ ਗਿਆ?
ਜਾਵਾਂਗੇ ਇੱਕ ਅੱਧੇ ਦਿਨ ਤੱਕ।
ਵਧੀਆ ਜੀ ਲੱਗਿਆ ਫਿਰ?
ਹੈਂ?
ਜੀ ਲੱਗਿਆ ਵਧੀਆ?
ਤੀਆਂ ਲੱਗੀਆਂ ਪਈਆਂ ਸੀ।
ਮੇਲੇ ਤੇ ਤੀਆਂ ਲੱਗ ਗਈਆਂ।
ਹੈਂ?
ਮੇਲੇ ਤੇ ਤੀਆਂ ਲੱਗ ਗਈਆਂ।
ਹੋਰ ਹੁਣ ਸਮਝ ਜਾਣੇ, ਸਮਝ ਜਾਣੇ।
ਇਕੱਠ ਬਹੁਤ ਸੀ?
ਹੈਂ?
ਇਕੱਠ ਕਿੰਨਾ ਕੁ ਸੀ?
ਇਕੱਠ ਬਹੁਤ ਸੀ ਬਾਬੇ, ਬਹੁਤ ਜ਼ਿਆਦੇ।
ਜਾਣਾ ਚਾਹੀਦਾ?
ਹੈਂ?
ਜਾਣਾ ਚਾਹੀਦਾ ਫਿਰ, ਦੱਸ ਫਿਰ ਆਪਾਂ।
ਸਪਾਰ ਮੇਲੇ ਤੇ।
ਵੱਧ ਤੋਂ ਵੱਧ ਹੈ।
ਪਰ ਆਪਦਾ ਇੱਕ ਗੱਲ ਆ, ਧਿਆਨ ਰੱਖਿਓ।
ਧਿਆਨ ਰੱਖੋ ਵੀ, ਹੈ ਨਾ।
ਉੱਥੇ ਮੰਨ ਲਓ ਗਲਤ ਕੰਮ ਵਾਲਿਆਂ ਦੇ ਡਾਂਗ ਫਿਰਦੀ ਆ। ਮੈਂ ਆਪਦੇ ਅੱਖੀਂ ਫਿਰਦੀ ਦੇਖੀ ਆ ਕੱਲ੍ਹ।
ਪੈਂਦੀਆਂ ਨੇ ਉੱਥੇ, ਮੰਡੀਰ ਵਾਲੀ ਆ।
ਹੋਰ।
ਇਹ ਤਾਂ ਹੈ। ਮੱਥਾ ਟੇਕਿਆ ਸੀ ਫਿਰ? ਕਿੰਨਾ ਕੁ ਟਾਈਮ ਲੱਗਿਆ?
ਮੱਥਾ ਨਾ ਯਾਰ, ਟੇਕਿਆ ਨਹੀਂ ਆ, ਭੀੜ ਬਹੁਤ ਸੀ।
ਫਿਰ ਏਡੀ ਦੂਰ ਪਤੰਦਰਾ ਗਏ ਵੀ ਆ ਸਾਈਕਲ ਤੇ।
ਓਏ।
ਹਾਂ, ਸਾਈਕਲ ਤੇ ਤਾਂ ਕਿਉਂ?
ਸਾਈਕਲ ਤੇ ਗਏ ਸੀ।
ਤੂੰ ਕਹਿੰਦਾ ਤਾਂ ਹੈਗਾ ਸੀ।
ਮੈਂ ਯਾਰ ਤੇਰੇ ਨਾਲ ਸਲਾਹ ਬਣਾਉਂਦਾ ਸੀ ਜਾਣ ਦੀ।
ਅੱਛਾ, ਮੈਂ ਕਿਹਾ ਪਤਾ ਨਹੀਂ ਤੂੰ ਗਿਆ ਪਹਿਲਾਂ ਸਾਈਕਲ ਤੇ।
ਸਾਈਕਲ ਤੇ ਜਾਂਦੇ ਜਾਂਦੇ ਭਾਵੇਂ ਪੂਰੇ ਹੋ ਜਾਵਾਂਗੇ ਸੀ।
ਨਹੀਂ ਨਹੀਂ, ਰਸਤੇ 'ਚ ਰੁਕ ਜਾਂਗੇ ਕਿਤੇ।
ਐਂ ਕਰ ਫਿਰ, ਕੱਲ੍ਹ ਨੂੰ ਖਿੱਚ ਲੈ ਤਿਆਰੀ।
ਨਾ, ਮੈਂ ਤਾਂ ਨਹੀਂ ਜਾਣਾ ਮੇਲੇ ਤੇ, ਮੈਨੂੰ ਤਾਂ ਡਰ ਲੱਗਦਾ। ਕੁੱਟਣਗੇ ਉੱਥੇ।
ਹੈਂ?
ਕੁੱਟਣਗੇ ਬਹੁਤ ਪੁਲਿਸ ਵਾਲੇ।
ਨਹੀਂ, ਪੁਲਿਸ ਪਾਲਸ ਦਾ, ਹਾਂ, ਇਹ ਤਾਂ ਹੈ ਹੀ ਆ, ਡਰ ਤਾਂ ਚਾਹੀਦਾ ਪੁਲਿਸ ਦਾ।
ਹੁਣ ਸਰ ਨੇ ਇੱਕ ਗੱਲ ਤਾਂ ਹੈਗੀ ਆ।
ਹਾਂ ਜੀ।
ਤੇਰਾ ਜਿਵੇਂ ਆ ਜਿਹੜੇ ਹਿਸਾਬ ਨਾਲ ਹਰਾ ਡਿੱਗਿਆ ਹੋਇਆ, ਸੂਰ ਆਉਂਦੇ ਹੋਣਗੇ ਉਰੇ ਪੱਕਾ।
ਓ ਯਾਰ, ਸੂਰ ਕਾਹਨੂੰ ਆਉਂਦੇ?
ਹੁਣ ਮੱਕੀਆਂ ਨਹੀਂ ਨਾ ਹੈਗੀਆਂ।
ਇਹ ਇੱਕ ਦੋ ਵਾਰੀ ਦਾ ਅਸੀਂ ਦੇਖਿਆ ਸੂਰ, ਜੋ ਛੋਟਾ ਜਿਹਾ ਤੇ ਆਹ ਕੱਦ ਇਹਦਾ ਹਰੇ ਦਾ।
ਉਦੋਂ ਫਿਰ ਦੀਂਹਦਾ ਹੋਣਾ, ਹਾਂ। ਹੁਣ ਨਹੀਂ ਦੇਖਿਆ ਕਦੇ ਚ?
ਇੱਥੇ ਆ ਪਹੇ ਤੇ।
ਹੁਣ ਨਹੀਂ ਦੇਖਿਆ ਕਦੇ?
ਹੁਣ ਨਹੀਂ ਦੇਖਿਆ ਯਾਰ। ਰਾਤ ਨੂੰ ਤਾਂ ਕੁੱਤੇ ਕਾਤੇ ਜਿਹੇ ਫਿਰਦੇ ਹੁੰਦੇ ਆ।
ਨਾ ਤੂੰ ਹਰਾ ਫਿਰ ਆਹੀ ਟਾਈਮ ਵੱਢ ਕੇ ਜਾਂਦਾ ਕਿ ਸਵੇਰੇ ਸਵੂਰੇ ਸਾਜਰੀ ਵੱਢ ਜਾਂਦਾ ਸਵੇਰੇ ਜਿਵੇਂ 6-7 ਵਜੇ?
ਸਵੇਰੇ ਮੈਂ ਫਿਰ ਕਲਾਸ ਲਾਉਣ ਜਾਂਦਾ ਹੁੰਦਾ।
ਅੱਛਾ, ਠੀਕ ਆ।
ਆਹੀ ਟਾਈਮ ਮਿਲਦਾ ਸਾਨੂੰ।
ਨਾ ਨਾ, ਠੀਕ ਆ। ਸ਼ੇਰਪੁਰ ਜਾਂਦਾ? ਹਾਂ। ਕਿਹੜਿਆਂ ਦੇ?
ਦਾ ਇੱਟ ਵਾਲਿਆਂ ਦੇ।
ਇਹ ਕਿੱਥੇ ਨੇ, 50 ਫੁੱਟੀ ਤੇ?
ਹਾਂ, 50 ਫੁੱਟੀ ਤੇ।
ਵਧੀਆ।
ATM ਦੇ ਨਾਲ।
ਇੱਥੇ ਪੂਰਾ ਵਧੀਆ ਉਹ ਕਰਦੇ ਨੇ।
ਬਾਬੇ ਟੌਪ ਕਲਾਸ ਆ ਕੇ।
ਚੱਲ ਵਧੀਆ ਭਾਈ। ਵੱਧ ਤੋਂ ਵੱਧ ਫਿਰ ਭਾਈ ਵਿਜ਼ਿਟ ਕਰਿਓ ਦਾ ਐਕਟ ਵਾਲਿਆਂ ਦੇ। ਆਹ ਮੁੰਡਾ ਕਹਿੰਦਾ ਮੈਂ ਉੱਥੇ ਹੀ ਜਾਂਦਾ ਕਹਿੰਦਾ। ਤੇਜ਼ ਆ ਪੂਰਾ, ਸੁਰੀ ਆ ਇਹ ਸੁਰੀ ਸਾਡੀ।
ਇੱਕ ਬਾਬੇ ਹੋਰ ਗੱਲ।
ਦੱਸੋ ਜੀ, ਦੱਸੋ ਜ਼ਰੂਰ।
ਇਹ ਵੀਡੀਓ ਕਹਿਣੇ ਜੋ ਕੰਮ ਕਰਦੇ ਨਾ, ਫੋਨ ਘੱਟ ਲਾਇਆ ਕਰੋ।
ਅੱਛਾ, ਫੋਨ ਜ਼ਿਆਦੇ ਆਉਂਦੇ ਨੇ?
ਬਾਹਲੇ ਫੋਨ ਆਉਂਦੇ ਆ ਯਾਰ।
ਇੱਕ ਜਿਵੇਂ ਹੁਣ ਐਵੇਂ ਤੈਨੂੰ ਵੀ ਫੋਨ ਆਉਂਦੇ ਨੇ, ਜਿਵੇਂ ਹੁਣ ਤੇਰੀ ਵੀਡੀਓ ਦੇਖ ਲਈ, ਉਦੋਂ ਬਾਅਦ ਤੈਨੂੰ ਫੋਨ?
ਹਾਂ ਯਾਰ, ਵੀਡੀਓ ਦੇਖ ਲਈ।
ਹਾਂ।
ਉਹਦੀ ਫੋਨ ਘੁਮਾ ਦੇਣਗੇ। ਓਏ ਆਹ ਕੀ ਚੱਕਰ?
ਰਿਸ਼ਤੇਦਾਰ ਵੀ ਇਹਦਾ ਇੱਕ ਮਨੋਰੰਜਨ ਲਈ ਪਾਈ ਆ ਤੈਂ, ਇਹਦਾ ਕੋਈ ਉਹ ਤਾਂ ਨਹੀਂ?
ਮਨੋਰੰਜਨ ਲਈ ਪਾਈ ਆ।
ਅੱਛਾ ਅੱਛਾ, ਫੇਰ ਤਾਂ ਠੀਕ ਆ।
ਓਏ ਨਾ, ਉਹਦੀ ਕੱਢਣਗੇ ਫੋਨ।
ਹਾਂ।
ਹਾਂ ਸਰ, ਕੀ ਚੱਕਰ ਹੋ ਗਿਆ?
ਹਾਂ।
ਐ ਪਾਤੀ ਵੀਡੀਓ, ਬਹੁਤ ਪਾਤੀ।
ਹਾਂ।
ਇਹ ਬਾਬੇ ਫੋਨ ਬਹੁਤ ਘੱਟ ਲਾਇਓ, ਤੈਨੂੰ ਪਹਿਲਾਂ ਦੱਸਤਾ ਮੈਂ ਗਾਲਾਂ ਬਹੁਤ ਕੱਢੂ।
ਨਾ ਨਾ, ਗਾਲਾਂ ਨਹੀਂ ਕੱਢਦੇ ਹੁੰਦੇ।
ਓਏ ਐ ਨਹੀਂ ਕਹਿੰਦਾ, ਫੋਨ ਲਾ ਕੇ ਜਿਹੜੇ ਤੰਗ ਕਰਨਗੇ।
ਨਹੀਂ ਨਹੀਂ, ਕੋਈ ਨਹੀਂ ਕਰਦਾ ਤੰਗ ਤੈਨੂੰ, ਕੋਈ ਨਾ। ਕਹਿ ਦਾਂਗੇ ਆਪਾਂ, ਜ਼ਰੂਰ ਲਿਖ ਕੇ ਪਾ ਦਾਂਗੇ ਸਪੈਸ਼ਲ ਵੀ ਭਾਈ ਮੁੰਡੇ ਨੂੰ ਫੋਨ ਨਹੀਂ ਲਾਉਣਾ ਕਿਸੇ ਨੇ, ਡਿਸਟਰਬ ਨਹੀਂ ਕਰਨਾ ਹੈਗਾ।
ਹਾਂ, ਫੋਨ ਨਹੀਂ ਲਾਉਣਾ ਜਮਾ ਵੀ।
ਇਹ ਹੁਣ ਇਦੂੰ ਬਾਅਦ ਗਰਾਊਂਡ 'ਚ ਜਾਣਾ ਇਹਨੇ ਛੇਤੀ ਦੇਣੇ ਹਰਾ ਵੱਢ ਕੇ, ਨਹਾ ਕੇ।
ਫੇਰ ਆਪਾਂ ਜਾਵਾਂਗੇ।
ਆ ਇੱਥੇ ਨਹੀਂ ਇਹਨਾਂ ਸ਼ਿਵਰਾਤਰੀ ਜਿਵੇਂ ਹੁਣ ਆ ਉੱਥੇ ਜਾਂਦੇ ਨੇ ਰਣੀਕੇ, ਬਹੁਤ ਇਕੱਠ ਆ 4-5 ਦਿਨਾਂ ਦਾ, ਉੱਥੇ ਨਹੀਂ ਗਿਆ?
ਉਹ ਉੱਥੇ ਨਹੀਂ ਜਾਂਦਾ ਹੁੰਦਾ ਮੈਂ।
ਕਿਉਂ?
ਉੱਥੇ ਇਕੱਠ ਬਹੁਤ ਹੁੰਦਾ।
ਫਿਰ ਤੂੰ ਕਿਹੜਾ ਹੁਣ ਜਵਾਕ ਆ?
ਐਵੇਂ ਭੈਣ ਨਾ ਰਣੀਕੇ ਨਹਿਰ 'ਚ ਮਾਰ ਮੂਰ ਕੇ ਸਿੱਟ ਦੇਣਗੇ ਪਤਾ।
ਨਹੀਂ ਨਹੀਂ, ਐ ਹੁਣ ਤੂੰ ਕਿਹੜਾ ਜਵਾਕ ਆ?
ਹੈਂ?
ਤੂੰ ਕਿਹੜਾ ਜਵਾਕ ਆ?
ਓਏ ਅਗਲੇ ਨੇ ਤਾਂ ਜਵਾਕ ਸਮਝ ਕੇ ਮਾਰ ਕੇ ਪਰੇ ਕਰਨਾ।
ਨਹੀਂ ਨਹੀਂ, ਨਾਲ ਲੈ ਕੇ ਜਾਇਆ ਕਰ ਦੋ ਚਾਰ ਬਾਡੀਗਾਰਡ।
ਬਾਬਾ, ਇੱਕ ਖਾਸ ਕਰ ਜਵਾਕਾਂ ਨੂੰ ਬੇਨਤੀ ਹੈ, ਇਕੱਲੇ ਨਾ ਜਾਇਆ ਕਰੋ। ਇੱਕ ਇੱਕ ਹੋਰ ਬੇਨਤੀ।
ਹਾਂਜੀ, ਦੱਸੋ।
15 ਪੂਹ ਤੇ ਜਿਹੜਾ ਜ਼ਿਆਦੇ ਤੈਣ ਫੈੜੀ ਕਰੂ ਮੱਥਾ ਟੇਕਣ ਵੇਲੇ।
ਆਪਣੇ ਮੁਲਵਾਲ?
ਹਾਂ।
ਤੁਹਾਡੀ ਡਿਊਟੀ ਹੁੰਦੀ ਆ ਉੱਥੇ, ਹਨਾ?
ਹਾਂ,
ਸਤਿਕਾਰ ਕਮੇਟੀ ਵਾਲਿਆਂ ਦੀ ਲਾਲ ਤੋਂ।
ਹਾਂ।
ਠੀਕ ਆ, ਠੀਕ ਆ।
ਸਤਿਕਾਰ ਕਮੇਟੀ ਲਾਲ।
ਠੀਕ ਆ ਜੀ, ਦੱਸੋ ਜੀ।
ਜਿਹੜਾ ਉੱਥੇ ਜ਼ਿਆਦੇ ਐਂ ਪਤਾ ਲੱਗੂ ਚੋਰੀ ਕਰਦਾ ਜਾਂ ਹੋਰ ਕਰਦਾ, ਉਹਦੇ ਡਾਂਗ ਫਿਰੂ।
ਪਿਛਲੀ ਵਾਰ ਵੀ ਇੱਕ ਦੋ ਦੇ ਪਰਸ ਕੱਢੇ ਨੇ ਨਾ ਪਿੱਛੋਂ ਜੇਬ ਚੋਂ।
ਹਾਂ, ਫੜ ਵੀ ਲਏ ਤੇ ਸੀ, ਚੱਲ ਫਿਰ ਬਾਬਿਆਂ ਨੇ ਛੁਡਾ ਤੇ ਸੀ ਕਹਿ ਕੇ।
ਠੀਕ ਆ, ਠੀਕ ਆ। ਉਹ ਛਡਾਉਣਾ ਨਹੀਂ ਚਾਹੀਦਾ, ਬੰਨ੍ਹਣਾ ਚਾਹੀਦਾ ਉੱਥੇ ਸਾਹਮਣੇ ਸਾਰਿਆਂ ਦੇ।
ਐਤਕੀਂ ਇੰਜਣ ਬੰਨਾਂਗੇ, ਪਹਿਲਾਂ ਦੱਸ ਰਹੇ ਹਾਂ।
ਨਾ ਨਾ, ਠੀਕ ਆ, ਜ਼ਰੂਰ ਆਪਾਂ ਉਹ ਕਰਾਂਗੇ, ਇਹਨਾਂ ਦਾ ਧਿਆਨ ਰੱਖਾਂਗੇ ਇਹ ਚੀਜ਼ ਦਾ।
ਉਹ ਤੁਹਾਨੂੰ ਫਿਰ ਆਪਾਂ ਸਤਿਕਾਰ ਕਮੇਟੀ ਵਾਲੀਆਂ ਵੀਡੀਓ ਪਾਵਾਂਗੇ ਪੂਰੀਆਂ ਫੁੱਲ।
ਠੀਕ, ਜ਼ਰੂਰ ਜੀ, ਜ਼ਰੂਰ ਦੱਸਿਓ ਜਦੋਂ ਕੋਈ ਨਾ।
ਫਿਰ ਆਪਾਂ ਇੱਕ ਆਹ ਪੇਜ ਤੇ ਹੋਰ ਵੀ ਵੀਡੀਓ ਭੇਜ ਰਹੇ ਹਾਂ ਸਤਿਕਾਰ ਕਮੇਟੀ ਦੀਆਂ।
ਠੀਕ ਆ ਜੀ। ਇੱਕ ਐਂ ਸਰ ਨਾ, ਜਿਵੇਂ ਤੁਸੀਂ ਹੁਣ ਮੁਲਵਾਲ ਜਾਂਦੇ ਹੋ 15 ਪੋਹ ਤੇ, ਸਤਿਕਾਰ ਕਮੇਟੀ ਵਾਲੇ ਤੁਸੀਂ ਸਾਰੇ ਮੁੰਡੇ ਜਾਂਦੇ ਹੋ ਇਕੱਠੇ ਹੋ ਕੇ, ਉਹ ਕਿਵੇਂ ਵੀ ਸੇਵਾ 'ਚ ਹੁੰਦਾ ਤੁਹਾਡਾ ਜਾਂ ਕਿਵੇਂ ਕੀ ਚ ਉਹ ਹੁੰਦਾ ਪ੍ਰੋਸੀਜਰ ਉਹਦਾ?
ਹਾਂ। ਉਹ ਹੁੰਦੀ ਆ ਸੇਵਾ ਵੀਰੇ।
ਠੀਕ ਆ, ਗੁਰਦੁਆਰੇ ਉੱਥੋਂ ਤੁਹਾਨੂੰ ਬੁਲਾਉਂਦੇ ਨੇ ਕਮੇਟੀ ਵਾਲੇ ਫਿਰ ਮੁਲਵਾਲੋਂ?
ਕਮੇਟੀ ਵਾਲੇ ਸੱਦਦੇ ਆ।
ਠੀਕ ਆ, ਠੀਕ ਆ।
ਇੱਕ ਉਹਦਾ ਮੇਨ ਗੱਲ।
ਹਾਂਜੀ, ਦੱਸੋ ਜੀ ਜ਼ਰੂਰ।
ਜਦੋਂ ਸਤਿਕਾਰ ਕਮੇਟੀ ਚਾਲੂ ਕੀਤੀ ਸੀ।
ਜਦੋਂ ਆਪਣੇ ਪਿੰਡ ਇੱਥੇ ਚਲਾਈ ਆ ਜਦੋਂ?
ਹਾਂ।
ਹਾਂ ਹਾਂ।
30-35 ਮੁੰਡੇ ਜੁੜੇ ਸੀ।
ਅੱਛਾ ਅੱਛਾ, ਸ਼ੁਰੂ ਸ਼ੁਰੂ ਚ। ਹਾਂ, ਉਦੋਂ ਦੇਖਦੇ ਹੁੰਦੇ ਸੀ, ਹਾਂ, ਬਹੁਤ ਹੁੰਦੇ ਸੀ।
ਹੁਣ ਮੁੰਡੇ ਜਾਣ ਲੱਗ ਗਏ ਕੈਨੇਡਾ।
ਹਾਂ, ਬਾਹਰੇ ਬਹੁਤ ਵਗ ਗਏ।
ਬਾਹਰੇ ਜਾਣ ਲੱਗ ਗਏ।
ਹੁਣ ਤਾਂ ਮੈਂ ਦੇਖਿਆ ਕਈ ਵਾਰ ਤਾਂ ਤਿੰਨ ਕੁ ਜਾਣੇ ਹੁੰਦੇ ਨੇ, ਚਾਰ ਜਾਣੇ।
ਹਾਂ, ਤਿੰਨ ਚਾਰ ਕੁ ਜਾਣੇ ਵੀ ਰਹਿ ਜਾਂਦੇ ਕਈ।
ਕਈ ਵਾਰ ਵਧੀਆ ਹੋ ਜਾਂਦੇ ਨੇ 10-10 ਜਾਣੇ।
ਹਾਂ।
ਇਹ ਤਾਂ ਸਹੀ ਆ।
ਜ਼ਿਆਦਾ ਘੱਟ ਆਉਣ ਲੱਗ ਗਏ।
ਨਵੇਂ ਮੁੰਡੇ ਤਾਂ ਮੈਨੂੰ ਲੱਗਦਾ ਆਉਂਦੇ ਨਹੀਂ ਹੋਣੇ, ਬਹੁਤ ਘੱਟ ਆਉਂਦੇ। ਤੁਸੀਂ ਫਿਰ ਡੇਲੀ ਜਾਂਦੇ ਹੁੰਦੇ ਜਦੋਂ?
ਨਾ, ਕਦੇ ਕਦੇ ਜਾਇਆ ਹੀ ਨਹੀਂ ਜਾਂਦਾ।
ਠੀਕ ਆ, ਠੀਕ ਆ। ਕਾਹੋ ਜਦੋਂ ਕੋਈ ਚਲੋ ਜ਼ਰੂਰੀ ਕੰਮ ਹੁੰਦਾ, ਉਹ ਵੀ ਜ਼ਰੂਰੀ ਆ।
ਬਾ ਨਵੇਂ ਮੁੰਡਿਆਂ ਨੂੰ ਬੇਨਤੀ ਆ, ਆਇਆ ਕਰੋ।
ਹਾਂ ਹਾਂ। ਨਾ ਨਾ, ਜ਼ਰੂਰ। ਊਂ ਵਧੀਆ ਚੱਲਦਾ ਕੰਮ ਆਪਣੇ ਵੀ ਇੱਥੇ ਐਨ ਸੇਵਾ ਦਾ ਇਹਦਾ?
ਚੱਲਦਾ ਤਾਂ ਊਂ ਵਧੀਆ, ਬਸ ਜਿਹੜੇ ਮੁੰਡੇ ਘੱਟ ਆਉਂਦੇ ਨੇ।
ਵਿੱਚ ਨਿੰਦਣ ਵਾਲੇ ਵੀ ਬਹੁਤ ਹੁੰਦੇ ਨੇ ਇਹ ਚੀਜ਼ 'ਚ।
ਬਾਹਲੇ ਜ਼ਿਆਦੇ ਨਿੰਦਦੇ ਆ ਬਾਈ, ਗੱਲ ਸੁਣ, ਜੋ ਕੀਤਾ ਕੰਮ ਸ਼ੁਰੂ।
ਹਾਂ ਹਾਂ।
ਪਿੰਡ ਚੋਂ ਕਈ ਬੰਦਿਆਂ ਨੇ ਇਹ ਕਹਿਤਾ ਤੀ ਵੀ ਇਹਦਾ ਪੈਸੇ ਖਾਤਰ ਉਹ ਕਰਦੇ ਨੇ।
ਹਾਂ, ਸਹੀ ਗੱਲ ਆ। ਨਹੀਂ, ਵਧੀਆ ਤੁਹਾਡਾ।
ਪੈਸੇ ਖਾਤਰ ਹੀ ਕਮੇਟੀ ਬਣਾ ਲਈ।
ਨਹੀਂ, ਆਪਾਂ ਇਹ 'ਚ ਇੱਕ ਤੁਹਾਡਾ ਵੀਡੀਓ ਦਾ ਕਲਿੱਪ ਲਾ ਦਾਂਗੇ ਸਤਿਕਾਰ ਕਮੇਟੀ ਵਾਲਾ।
ਹਾਂ, ਉਹ ਲਾਵਾਂਗੇ।
ਨਹੀਂ ਨਹੀਂ, ਸੇਵਾ ਪੂਰੀ ਵਧੀਆ ਗੀ ਉਹ।
ਹਾਂ।
ਹਾਲਾਂਕਿ ਮੈਂ ਬਹੁਤ ਘੱਟ ਜਾਂਦਾ, ਮੈਂ ਵੀ ਨਹੀਂ ਗਿਆ ਹੁਣ ਤੱਕ ਕਦੇ ਵੀ। ਵਧੀਆ ਚੀਜ਼ ਆ ਗਈ, ਵਧੀਆ ਕਦਮ।
ਮੈਥੋਂ ਵੀ ਨਹੀਂ ਜਾਇਆ ਜਾਂਦਾ।
ਮੁੰਡਿਆਂ ਦਾ ਵਧੀਆ, ਨਵੇਂ ਜਿਵੇਂ ਹੁਣ ਅੱਜ ਕੱਲ੍ਹ ਨਸ਼ੇ ਚੱਲਦੇ ਨੇ, ਉਹ ਤੋਂ ਬਚਤ ਰਹਿੰਦੀ ਆ ਮੁੰਡਿਆਂ ਦੀ ਬਹੁਤ।
ਨਸ਼ੇ ਵਾਲੇ ਮੁੰਡੇ ਕਰਦੇ ਨੇ ਖਰਾਬ ਵੀ।
ਨਾ ਨਾ, ਸਹੀ ਗੱਲ ਆ। ਇੱਧਰ ਵਧੀਆ ਮਨ ਲੱਗਿਆ ਰਹਿੰਦਾ ਜਦੋਂ ਡੇਲੀ ਬੰਦਾ ਜਾਂਦਾ ਗਾ, ਕੋਈ ਪ੍ਰੋਗਰਾਮ ਤੇ ਜਾਂਦਾ।
ਹਾਂ।
ਨਹੀਂ, ਸਹੀ ਗੱਲ ਆ, ਇਹ ਤਾਂ ਤੁਹਾਡਾ ਪੂਰਾ ਵਧੀਆ ਉਪਰਾਲਾ ਕੀਤਾ ਹੋਇਆ।
ਇਹ ਸਤਿਕਾਰ ਕਮੇਟੀ ਬਸ ਇਹੀ ਬੇਨਤੀ ਆ, ਮੁੰਡੇ ਨਵੇਂ ਆਇਆ ਕਰਨ।
ਨਾ ਨਾ, ਜ਼ਰੂਰ ਆਪਾਂ ਸਾਰਿਆਂ ਨੂੰ ਭੇਜਾਂਗੇ ਮੈਸੇਜ ਇਹ।
ਮੁੰਡਿਆਂ ਨੇ ਐਂ ਵੀ ਕਹਿਤਾ ਸੀ ਵੀ ਆਇਆ ਕਰਾਂਗੇ।
ਅੱਛਾ।
ਉਹ ਐਂ ਕਹਿ ਕੇ।
ਇਹ ਤੁਸੀਂ ਫਿਰ ਮੁੱਲ ਵਾਲਾ ਕਿਵੇਂ ਤੁਹਾਡੀ ਡਿਊਟੀ ਇੱਕ ਤਾਂ ਨਗਰ ਕੀਰਤਨ ਤੇ ਹੁੰਦੀ ਆ ਉਦੋਂ ਸਾਰੀ, ਹੈ ਨਾ?
ਨਗਰ ਕੀਰਤਨ ਤੇ ਕਲੀ ਪਾਉਣ।
ਮਾਂਜੇ ਤੇ ਇੱਕ ਝਾੜੂ ਲਾਉਣ ਤੇ, ਤੇ ਇੱਕ ਆਪਣੀ ਉਹ ਤੇ ਹੁੰਦੀ ਆ।
ਫੁੱਲਾਂ ਵਾਲਾ ਪੱਖੇ ਤੇ।
ਫੁੱਲਾਂ ਵਾਲੇ ਪੱਖੇ ਤੇ ਇੱਕ ਉਹ ਤੇ ਕਲੀ ਤੇ।
ਹਾਂ, ਕਲੀ ਤੇ।
ਤੁਹਾਨੂੰ ਕਲੀ ਵਗੈਰਾ ਦਿੰਦੇ ਨੇ ਉੱਥੋਂ ਫਿਰ ਸਾਰੀ?
ਹਾਂ, ਕਲੀ ਦਿੰਦੇ ਆ।
ਠੀਕ ਹੈ, ਚਲੋ ਵਧੀਆ ਸੇਵਾ। ਫਿਰ ਉਦੋਂ ਬਾਅਦ ਦਰਬਾਰ ਸਾਹਿਬ ਚ ਹੁੰਦੀ ਆ 2 ਦਿਨ।
ਫਿਰ ਉਦੋਂ ਬਾਅਦ 2 ਦਿਨ ਦਰਬਾਰ ਸਾਹਿਬ ਚ।
ਠੀਕ ਆ, ਲੰਗਰ ਵਗੈਰਾ ਚ ਨਹੀਂ ਹੁੰਦੀ ਉੱਧਰ ਜਾਣੀ ਕਿ ਦੀਵਾਨ ਹਾਲ?
ਚ ਹੋਰ ਪਿੰਡ ਦੀ ਹੁੰਦੀ ਆ।
ਦੀਵਾਨ ਹਾਲ ਚ ਹੋਰ।
ਦੀਵਾਨ ਹਾਲ ਚ, ਆਪਣੇ ਪਿੰਡ ਦੀ ਤਾਂ ਉੱਥੇ ਹੁੰਦੀ ਆ ਲਾਲਾਂ ਦੀ।
ਠੀਕ ਆ, ਠੀਕ ਆ।
ਜਿੱਥੇ ਮੰਨ ਲਾ ਲਾਈਨ ਵੱਡੀ ਲੱਗੀ ਹੁੰਦੀ ਆ।
ਦਰਬਾਰ ਸਾਹਿਬ 'ਚ ਬਹੁਤ ਲਾਈਨ ਲੱਗਦੀ ਆ, ਇਕੱਠ ਬਹੁਤ ਹੁੰਦਾ ਨਾ।
ਬਹੁਤ ਇਕੱਠ ਹੁੰਦਾ। ਇਕੱਠ ਘਟਣ ਵੀ ਬਹੁਤ ਲੱਗ ਗਿਆ, ਲੋਕ ਬਹੁਤ ਘੱਟ ਆਉਣ ਲੱਗ ਗਏ।
ਬਾਹਰੇ ਜਾਈ ਜਾਂਦੇ ਨਾ ਫਿਰ।
ਲੋਕ ਬਾਹਰ ਵੀ ਤੇ ਹੁਣ ਵਿਸ਼ਵਾਸ ਬਹੁਤ ਘੱਟ ਕਰਨ ਲੱਗ ਗਏ ਲੋਕ।
ਹੂੰ ਹੂੰ। ਨਹੀਂ ਨਹੀਂ, ਇਹ ਤਾਂ ਸਹੀ ਗੱਲ ਆ, ਜਾਂਦੇ ਨਹੀਂ ਗੁਰਦੁਆਰੇ ਬਹੁਤ।
ਗੁਰਦੁਆਰਿਆਂ ਦਾ ਵਿਸ਼ਵਾਸ ਹੀ ਬਹੁਤ ਘੱਟ ਕਰਨ ਲੱਗ ਗਏ।
ਹੂੰ ਹੂੰ। ਨਹੀਂ ਨਹੀਂ, ਸਹੀ ਗੱਲ ਆ। ਇੱਧਰ ਮਾਰ ਚੱਕ ਕੇ।